ਦੋਸਤੋ, ਜਿਵੇਂ ਕਿ ਬਹੁਤ ਸਾਰੇ ਦੇਵੀ ਦੇਵਤਿਆਂ ਨੂੰ ਆਪਾਂ ਹਿੰਦੂ ਧਰਮ ਨਾਲ ਜੋੜ ਕੇ ਦੇਖਦੇ ਹਾਂ, ਪਰ ਅੱਜ ਆਪਾਂ ਉਸ ਦੇਵਤੇ ਦੀ ਗੱਲ ਕਰਾਂਗੇ ਜਿਹਨੂੰ ਸਿਰਫ ਹਿੰਦੂ ਵੀ ਨਹੀਂ, ਪੂਰੀ ਧਰਮ ਦੇ ਕੀ ਪੂਰੇ ਵਰਗ ਦੇ ਲੋਕ ਉਹਨਾਂ ਦੀ ਪੂਜਾ ਕਰਦੇ ਹਨ। ਆਓ ਆਪਾਂ ਗੱਲ ਕਰਦੇ ਹਾਂ ਅੱਜ ਬਾਬਾ ਵਿਸ਼ਵਕਰਮਾ ਜੀ ਬਾਰੇ, ਉਹ ਕੌਣ ਸਨ ਅਤੇ ਉਹਨਾਂ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ YouTube channel ਨੂੰ ਸਬਸਕ੍ਰਾਈਬ ਤੇ Facebook page ਨੂੰ ਫੋਲੋ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਆ ਜੇ ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ। ਆਓ ਸ਼ੁਰੂ ਕਰਦੇ ਹਾਂ ਵੀਡੀਓ। ਬਾਬਾ ਵਿਸ਼ਵਕਰਮਾ ਜੀ, ਜਿਨ੍ਹਾਂ ਨੂੰ ਬ੍ਰਹਿਮੰਡ ਦਾ ਆਕ੍ਰਿਤੀਕਾਰ ਵੀ ਮੰਨਿਆ ਜਾਂਦਾ ਹੈ, ਉਹ ਸਾਰੇ ਬੁਨਿਆਦੀ ਕੰਮਾਂ ਨਾਲ ਜੁੜੇ ਲੋਕਾਂ ਅਤੇ ਉਦਯੋਗਾਂ ਪ੍ਰਧਾਨ ਅਵਤਾਰ ਮੰਨੇ ਜਾਂਦੇ ਹਨ। ਉਹਨਾਂ ਨੇ ਬ੍ਰਹਿਮੰਡ ਦੀ ਸਿਰਜਣਾ ਵਿੱਚ ਬਹੁਤ ਵੱਡਾ ਜਿਹੜਾ ਯੋਗਦਾਨ ਪਾਇਆ ਅਤੇ ਦੇਵਤਿਆਂ ਲਈ ਬਹੁਤ ਸਾਰੇ ਹਥਿਆਰ ਅਤੇ ਉਹਨਾਂ ਰਹਿਣ ਉਹਨਾਂ ਦੇ ਰਹਿਣ ਵਾਸਤੇ ਜਿਹੜੀਆਂ ਸਥਾਵਾਂ ਤਿਆਰ ਕੀਤੀਆਂ, ਜਿਵੇਂ ਕਿ ਸਰਵਣ ਲੰਕਾ, ਜਿਸ ਨੂੰ ਬਾਅਦ ਵਿੱਚ ਰਾਵਣ ਨੂੰ ਦੇ ਦਿੱਤਾ ਗਿਆ, ਦਵਾਰਕਾ ਨਗਰੀ ਭਗਵਾਨ ਕ੍ਰਿਸ਼ਨ ਜੀ ਲਈ ਬਣਾਈ ਗਈ, ਇੰਦਰਪ੍ਰਸਥ ਨਗਰ ਪਾਂਡਵਾਂ ਲਈ ਤਿਆਰ ਕੀਤਾ ਗਿਆ। ਤੇ ਜੇ ਆਪਾਂ ਹਥਿਆਰਾਂ ਦੀ ਗੱਲ ਕਰੀਏ, ਪੁਸ਼ਪਕ ਵਿਮਾਨ ਤੇ ਵਾਯੂ ਹਥਿਆਰ ਦੇ ਕਈ ਅਯੁੱਧ ਕਲਾ ਉਸ ਦੀ ਉਦਾਹਰਨ ਹਨ ਜਿਹੜੇ ਉਹਨਾਂ ਨੇ ਹਥਿਆਰ ਬਣਾਏ। ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਮਿਹਨਤੀ ਲੋਕ, ਇੰਜੀਨੀਅਰ, ਮਿਸਤਰੀ, ਕਾਰੀਗਰ, ਲੁਹਾਰ, ਮਿਸਤਰੀ ਤੇ ਕੰਮ ਕਰਨ ਵਾਲੇ ਉਦਯੋਗਪਤੀ ਉਸ ਨੂੰ ਆਪ ਦਾ ਇੱਕ ਰੱਖਿਆ ਕਰਨ ਵਾਲਾ ਗੁਰੂ ਮੰਨਦੇ ਹਨ ਬਾਬਾ ਵਿਸ਼ਵਕਰਮਾ ਜੀ ਨੂੰ। ਤੇ ਲਓ ਆਪਾਂ ਗੱਲ ਕਰਦੇ ਹਾਂ ਕਿ ਬਾਬਾ ਵਿਸ਼ਵਕਰਮਾ ਜੀ ਦੀ ਜਿਹੜੀ ਪੂਜਾ ਉਹ ਦੀਵਾਲੀ ਤੋਂ ਅਗਲੇ ਦਿਨ ਹੀ ਕਿਉਂ ਕੀਤੀ ਜਾਂਦੀ ਹੈ। ਮੰਨਿਆ ਜਾਂਦਾ ਹੈ ਕਿ ਜਦੋਂ ਸੂਰਜ ਕੰਨਿਆ ਰਾਸ਼ੀ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਭਾਰਤ ਦੇ ਕੁਝ ਹਿੱਸੇ ਜਿਵੇਂ ਬਿਹਾਰ, ਉੱਤਰੀ ਰਾਜਸਥਾਨ, ਹਰਿਆਣਾ, ਪੰਜਾਬ ਤੇ ਕੁਝ ਉੱਤਰੀ ਰਾਜਾਂ ਵਿੱਚ ਜਿਹੜੀ ਪੂਜਾ ਦੀਵਾਲੀ ਤੋਂ ਅਗਲੇ ਦਿਨ ਬਾਬੇ ਵਿਸ਼ਵਕਰਮਾ ਜੀ ਦੀ ਕੀਤੀ ਜਾਂਦੀ ਹੈ। ਤੇ ਇਸ ਦਿਨ ਕਾਰੀਗਰ, ਮਜ਼ਦੂਰ, ਯੂਨੀਅਨ, ਮਕੈਨਿਕ, ਫੈਕਟਰੀਆਂ ਦੇ ਮਾਲਕ ਜਾਂ ਜਿੰਨੇ ਵੀ ਮਿਸਤਰੀ ਨਾਲ ਸੰਬੰਧਿਤ ਜਿੰਨੇ ਵੀ ਵੀਰ ਨੇ, ਉਹ ਆਪਦੇ ਟੂਲਾਂ ਦੀ ਜਿਹੜੀ ਆ ਧੂਪ ਬੱਤੀ ਕਰਦੇ ਤੇ ਉਹਨਾਂ ਦੀ ਪੂਜਾ ਕਰਦੇ ਹਨ ਅਤੇ ਨਾਲ ਦੇ ਨਾਲ ਹੀ ਜਿਹੜੀ ਬਾਬਾ ਵਿਸ਼ਵਕਰਮਾ ਜੀ ਦੀ ਪੂਜਾ ਕਰਦੇ ਹਨ। ਇਸ ਦਿਨ ਕਹਿ ਦਈਏ ਸਰਕਾਰੀ ਛੁੱਟੀ ਦਾ ਵੀ ਕਈ ਵਾਰ ਐਲਾਨ ਕਰ ਦਿੱਤਾ ਜਾਂਦਾ, ਕਈ ਵਾਰ ਨਹੀਂ ਵੀ ਕੀਤਾ ਜਾਂਦਾ। ਤੇ ਇਹ ਵੀਡੀਓ ਜਿਹੜੀ ਇਹ ਤੁਹਾਨੂੰ ਕਿਵੇਂ ਲੱਗੀ, ਬਾਬਾ ਜੀ ਵਿਸ਼ਵਕਰਮਾ ਜੀ ਦੇ ਬਾਰੇ ਕੁਝ ਖਾਸ ਗੱਲਾਂ ਸੀਗੀਆਂ, ਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।